ਆਟੋ ਵੀਰ ਜੀ ਚਲਾਉਂਦੇ ਨੇ ਤੇ ਅੱਖਾਂ ਦਾ ਨੰਬਰ -13 ਹੋ ਚੁੱਕਾ ਹੈ। 1 ਲੱਖ ਰੁਪਏ ਦਾ ਖਰਚਾ PGI Chandigarh ਨੇ ਇਹਨਾਂ ਨੂੰ ਦੱਸਿਆ। ਅੱਜ ਵੀ ਸਾਡੇ ਫਰੀਦਕੋਟ ਦੇ ਵਿੱਚ 12 ਮਰੀਜ਼ ਐਡਮਿਟ ਨੇ।
ਕਿ ਬੜੇ ਲੋਕਾਂ ਨੂੰ ਇਹ ਤਕਲੀਫ ਹੁੰਦੀ ਹੈ ਵੀ ਆਪਾਂ ਇਹਨੂੰ ਤੀਰਥ ਕਿਉਂ ਕਹਿੰਦੇ ਆ। ਇੱਥੇ ਆ ਕੇ ਇਹਦੀ ਸੁਣਵਾਈ ਹੋ ਰਹੀ ਹੈ, ਇਹ ਤੋਂ ਪ੍ਰਤੱਖ ਹੋਰ ਕੀ ਪ੍ਰਮਾਣ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਮਾਜ ਦੇ ਅੰਦਰ ਸਮੇਂ-ਸਮੇਂ ਅਨੁਸਾਰ ਬਹੁਤ ਮੰਗਾਂ ਖਾਸ ਕਰ ਸੋਸ਼ਲ ਮੀਡੀਆ ਤੇ ਉੱਠਦੀਆਂ ਨੇ, ਅੱਗੇ ਆ ਜਾਓ, ਕਿ ਸਾਡੇ ਸਮਾਜ ਦੇ ਵਿੱਚ ਐਦਾਂ ਹੋਣਾ ਚਾਹੀਦਾ, ਐਦਾਂ ਹੋਣਾ ਚਾਹੀਦਾ। ਪਰ ਅੱਜ ਪਤਾ ਨਹੀਂ ਮਜਬੂਰਨ ਸ਼ਾਇਦ 10 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਹੋਣਾ ਸੀਗਾ ਕਿ ਸਾਡੀ NGO ਨੂੰ ਇਹ ਵੀਡੀਓ ਪਾਣੀ ਪੈਣੀ ਸੀਗੀ ਕਿ ਕੁਝ ਦਿਨਾਂ ਵਾਸਤੇ ਹੁਣ NGO ਦੇ ਵਿੱਚ ਇਹ NGO ਬੰਦ ਹੈ, ਕੋਈ ਮਰੀਜ਼ ਨਹੀਂ ਦੇਖਿਆ ਜਾਏਗਾ, ਕਿਉਂਕਿ ਐਡੀ ਵੱਡੀ ਗਿਣਤੀ ਦੇ ਵਿੱਚ ਮਰੀਜ਼ ਇੱਥੇ ਆ ਰਹੇ ਨੇ ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਹੈ। ਔਰ ਖਾਸ ਕਰ ਇੱਥੇ ਉਹ ਵੀਰ ਜਿਹੜੇ ਦਵਾਈਆਂ ਤੋਂ ਪੀੜਤ ਨੇ, ਲੱਖਾਂ ਦੀ ਦਵਾਈਆਂ ਇੱਕ ਇੱਕ ਦਿਨ ਦੇ ਵਿੱਚ ਜਾ ਰਹੀਆਂ ਨੇ। ਪਰ ਅੱਜ ਕੁਦਰਤੀ ਇਹ ਵੀਰ ਜੀ ਸਾਡੇ ਕੋਲ, ਤੁਹਾਡਾ ਸ਼ੁਭ ਨਾਮ?
ਮਨਪ੍ਰੀਤ ਸਿੰਘ ਜੀ।
ਸਰਦਾਰ ਮਨਪ੍ਰੀਤ ਸਿੰਘ ਜੀ, ਜਿਨ੍ਹਾਂ ਦੇ ਘਰ ਦੀ ਹਾਲਤ ਤੁਸੀਂ ਵੀਡੀਓ ਦੇ ਉੱਪਰ ਦੇਖ ਸਕਦੇ ਹੋ। ਆਟੋ ਵੀਰ ਜੀ ਚਲਾਉਂਦੇ ਨੇ ਤੇ ਅੱਖਾਂ ਦਾ ਨੰਬਰ -13 ਹੋ ਚੁੱਕਾ ਹੈ। -13 ਦਾ ਮਤਲਬ ਹੈ ਕਿ ਇਸ ਤੋਂ ਉੱਪਰ ਹੁਣ ਅੱਖਾਂ ਪੂਰੀਆਂ ਖਰਾਬ ਹੋ ਜਾਣਗੀਆਂ। ਹੁਣ ਵੀ ਸਿਰ ਢੱਕ ਕੇ ਤਾਂ ਖੜੇ ਨੇ ਕਿਉਂਕਿ ਅੱਖਾਂ 'ਚ ਰੌਸ਼ਨੀ ਪੈਂਦੀ ਹੈ ਤੇ ਅੱਖਾਂ ਨੂੰ ਤਕਲੀਫ ਹੁੰਦੀ ਹੈ। 1 ਲੱਖ ਰੁਪਏ ਦਾ ਖਰਚਾ PGI Chandigarh ਨੇ ਇਹਨਾਂ ਨੂੰ ਦੱਸਿਆ। ਪਹਿਲਾਂ ਇੱਕ ਅੱਖ ਦਾ ਖਰਚਾ 50,000 ਰੁਪਇਆ ਹੋਣਾ, 50,000 ਰੁਪਇਆ ਫਿਰ ਦੂਜੀ ਅੱਖ ਦਾ, 20-25,000 ਰੁਪਏ। ਬਾਈ ਜੀ ਕਹਿੰਦੇ ਜਿੱਥੇ ਮੈਂ ਕੰਮ ਕਰਦਾ, ਆਟੋ ਜਿਨ੍ਹਾਂ ਦਾ ਮੈਂ ਚਲਾਨਾ, ਉਹਨਾਂ ਕੋਲੋਂ ਇਕੱਠਾ ਕਰਾ ਰਿਹਾ, ਬਾਕੀ 25,000 ਦੀ ਸੇਵਾ ਇਸ NGO ਦੇ ਡੋਨਰਸ ਵੱਲੋਂ। ਤੇ ਭਾਈ ਸਾਹਿਬ ਜੀ ਸਾਡੇ ਗੁਰਸੇਵਕ ਸਿੰਘ ਜੀ ਅੱਜ ਮੋਗੇ ਤੋਂ ਸਾਡੇ ਵੀਰ ਜੱਸਾ ਸਿੰਘ ਜੀ ਬਾਈ ਹੁਣਾਂ ਦੇ ਨਾਲ ਅਟੈਚ ਨੇ, ਅੱਜ ਇਹ ਪਹੁੰਚੇ ਨੇ ਇਸ ਬਾਈ ਜੀ ਦੀ ਸੇਵਾ ਕਰਨ। ਤਾਂ ਤੁਸੀਂ ਦੇ ਦਿਓ ਜੀ ਇਹਨਾਂ ਨੂੰ। ਲਓ ਜੀ, ਇਹ 10,000 ਰੁਪਏ ਤੁਹਾਨੂੰ ਆ ਗਿਆ, 15,000 ਰੁਪਏ ਤੁਹਾਡਾ ਹੋਰ ਹੋ ਜਾਏਗਾ। ਇਹਨਾਂ ਵਾਸਤੇ ਅਰਦਾਸ ਕਰਿਓ। ਇਹਨਾਂ ਦੇ ਛੋਟੇ ਛੋਟੇ ਬੱਚੇ ਨੇ ਜੀ, ਅਗਰ ਇਹਨਾਂ ਦਾ ਆਪਰੇਸ਼ਨ ਨਹੀਂ ਹੁੰਦਾ ਤਾਂ ਮੇਰੇ ਕੋਲੇ ਬੋਲਿਆ ਵੀ ਨਹੀਂ ਜਾਣਾ ਕਿ ਅੱਖਾਂ ਜਾ ਸਕਦੀਆਂ ਨੇ, ਅੱਖਾਂ ਤੋਂ ਬਹਿ ਜਾਣਗੇ ਕੱਲ੍ਹ ਨੂੰ।
ਮਾਲਕ ਚੜ੍ਹਦੀ ਕਲਾ ਰੱਖੇ। ਡਾਕਟਰ ਨੇ ਪੁਤਲੀ ਦਾ ਆਪਰੇਸ਼ਨ ਕਹਿ ਹੀ ਦਿੱਤਾ ਜੀ।
ਜੇ ਗੁਰੂ ਸਾਹਿਬ ਅੱਗੇ ਅਰਦਾਸ ਆ ਤਾਂ ਆਪੇ ਫਤਿਹ ਹੋ ਜਾਣਾ ਜੀ।
ਇਸ ਤੋਂ ਬਾਅਦ ਬਿਲਕੁਲ ਤਾਂ ਇਹ ਇਹਨਾਂ ਵੀਰਾਂ ਜਿਹੜੇ ਇਦਾਂ ਦੇ ਵੀਰ ਜਿਹੜੇ ਸਮਾਜ ਦੇ ਵਿੱਚ ਸਾਡੇ ਹੈਗੇ ਨੇ, ਇਹਨਾਂ ਕਰਕੇ ਹੀ ਸਮਾਜ 'ਚ ਭਲਾ ਹੋ ਰਿਹਾ। ਵੀਡੀਓ ਦੇਖਣ ਵਾਲਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਥ ਦਿਆ ਕਰੋ, ਇੱਥੇ ਆਇਆ ਕਰੋ। ਮਾਡਲ ਟਾਊਨ ਲੁਧਿਆਣੇ, ਸ਼ਾਮੀ 7 ਤੋਂ 9, ਬਿਨ ਨਾਗਾ, 365 ਦਿਨ ਸਾਡੀ ਟੀਮ ਇਸ ਸੇਵਾ ਦੇ ਵਿੱਚ ਹਾਜ਼ਰ ਹੈ। ਪੇਸ਼ੈਂਟ ਜਿਹੜੇ ਨੇ ਇੱਥੇ ਉਹ ਆਉਂਦੇ ਨੇ, ਟੀਮ ਉਹਨਾਂ ਦੀ ਇਨਕੁਆਇਰੀ ਕਰਦੀ ਹੈ, ਚੈੱਕ ਕਰਦੀ ਹੈ ਕਿ ਲੋੜਮੰਦ ਹੈ ਜਾਂ ਨਹੀਂ ਲੋੜਮੰਦ। ਉਸ ਤੋਂ ਬਾਅਦ ਲਿਖ ਲੈਂਦੇ ਨੇ ਡਾਟਾ। ਜਿਵੇਂ ਇਹ ਸਾਡਾ ਕੋਲ ਬਾਈ ਜੀ ਅੱਜ ਚੌਥੀ ਵਾਰੀ ਆਏ ਨੇ, ਤਾਂ ਅਸੀਂ ਇਹੀ ਕਹਿ ਰਹੇ ਸੀਗੇ ਬਾਰ-ਬਾਰ ਕਿ ਡੋਨਰ ਹਜੇ ਇੰਨੇ ਹੈ ਨਹੀਂ, ਹੌਲੀ ਹੌਲੀ ਕਰਕੇ ਤੁਹਾਨੂੰ 3-4 ਵਾਰ ਗੇੜਿਆਂ ਦੇ ਵਿੱਚ ਆਉਣਾ ਪੈਣਾ, ਕਿਉਂਕਿ ਇੱਕ ਇੱਕ ਦਿਨ ਦੇ ਵਿੱਚ ਅੱਜ ਵੀ ਸਾਡੇ ਫਰੀਦਕੋਟ ਦੇ ਵਿੱਚ 12 ਮਰੀਜ਼ ਐਡਮਿਟ ਨੇ। ਤਾਂ ਲਾ ਲਓ ਕਿ 12 ਮਰੀਜ਼ਾਂ ਦੀ ਜੇ 5-5 ਹਜ਼ਾਰ ਦੀ ਵੀ ਦਵਾਈ ਅੱਜ ਚੱਲੀ ਗਈ ਤਾਂ 60,000 ਦੀ ਦਵਾਈ ਚੱਲੀ ਗਈ। ਤਾਂ ਇੰਨਾ ਪੈਸਾ ਰੋਜ਼ ਡੋਨੇਸ਼ਨ ਦਾ ਬੜਾ ਔਖਾ ਇਕੱਠਾ ਕਰਨਾ, ਪਰ ਫਿਰ ਵੀ ਧੰਨਵਾਦ ਅਸੀਂ ਉਸ ਅਕਾਲ ਪੁਰਖ ਦੇ, ਸੰਗਤ ਦੇ, ਜਿਹੜੇ ਇੰਨੀ ਡੋਨੇਸ਼ਨ ਇੱਥੇ ਆ ਕੇ ਲੋਕਾਂ ਦੀ ਸੇਵਾ ਦੇ ਵਿੱਚ ਕਰਦੇ ਨੇ ਤੇ ਇਹਨਾਂ ਨੂੰ ਦਵਾਈਆਂ ਮਿਲ ਰਹੀਆਂ ਨੇ। ਤੇ ਬਾਕੀ ਜੱਸਾ ਬਾਈ, ਜੇ ਬਾਈ ਕੁਝ ਕਹਿਣਾ ਚਾਹੁੰਦੇ
ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੁਹਾਨੂੰ।
ਬਹੁਤ ਧੰਨਵਾਦ।
ਇਹੀ ਹੈ ਬਾਈ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬਾਈ ਨੇ ਸਾਰੀਆਂ ਗੱਲਾਂ ਕਹਿ ਹੀ ਦਿੱਤੀਆਂ। ਮੈਂ ਤਾਂ ਬਸ ਇੱਕ ਗੱਲ ਹੀ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਕਿ ਬੜੇ ਲੋਕਾਂ ਨੂੰ ਇਹ ਤਕਲੀਫ ਹੁੰਦੀ ਆ ਵੀ ਆਪਾਂ ਇਹਨੂੰ ਤੀਰਥ ਕਿਉਂ ਕਹਿੰਦੇ ਆ। ਮਹਾਰਾਜ ਕੇ ਤੀਰਥ ਨਹਾਵਣ ਜਾਓ ਤੀਰਥ ਨਾਮ ਹੈ। ਆਪਾਂ ਇਹ ਤਾਂ ਕਹਿੰਦੇ ਨੇ ਵੀ ਤੀਰਥਾਂ ਨੂੰ ਤੀਰਥ ਕਹਿਣਾ ਚਾਹੀਦਾ, ਪਰ ਇਹ ਵੀ ਤੀਰਥ ਹੀ ਆ ਸਾਡੇ ਲਈ। ਤਾਂ ਦੇਖੋ ਹੁਣ ਗੁਰਸਿੱਖ ਵੀਰ ਖੜਾ, ਆਪਣਾ ਭਰਾ ਖੜਾ ਵਾ, ਤੇ ਇੱਥੇ ਆ ਕੇ ਇਹਦੀ ਸੁਣਵਾਈ ਹੋ ਰਹੀ ਆ। ਇਹ ਤੋਂ ਪ੍ਰਤੱਖ ਹੋਰ ਕੀ ਪ੍ਰਮਾਣ ਦਈਏ? ਸੋ ਅਸੀਂ ਉਹਨਾਂ ਸੰਗਤਾਂ ਨੂੰ ਕਹਿੰਦੇ ਆ ਜਿਹੜੇ ਵੈਸੇ ਕਿਸੇ ਬਹਿਕਾਵੇ 'ਚ ਜਾਂ ਕਿਸੇ ਦੇ ਪਿੱਛੇ ਲੱਗ ਕੇ ਆਪਾਂ ਕਿਸੇ ਤੇ ਉਂਗਲ ਤਾਂ ਚੱਕ ਦਿੰਨੇ ਆ, ਪਰ ਸੱਚਾਈ ਕੁਛ ਹੋਰ ਹੁੰਦੀ ਆ। ਸੋ ਲੇਖਾ ਵਾਹਿਗੁਰੂ ਮੂਹਰੇ ਸਾਰਿਆਂ ਨੇ ਦੇਣਾ, ਨਿੰਦਣ ਵਾਲਿਆਂ ਨੇ ਵੀ ਦੇਣਾ ਵਾ, ਤੇ ਜਿਹੜੇ ਹੈਲਪ ਕਰ ਰਹੇ ਆ ਉਹਨਾਂ ਨੇ ਵੀ ਦੇਣਾ ਵਾ, ਤੇ ਜਿਹੜੇ ਦੇਖ ਰਹੇ ਆ ਉਹਨਾਂ ਨੇ ਵੀ ਦੇਣਾ। ਸੋ ਇਹ ਗਰਾਊਂਡ ਲੈਵਲ ਦੀ ਜਿਹੜੀ ਇੱਥੋਂ ਦੀ ਤਸਵੀਰ ਆ, ਉਹ ਆਪ ਆਓ। ਜਿਵੇਂ ਹੁਣ ਸੰਨਿਆਸੀ ਜੀ ਆਏ ਹੋਏ ਨੇ ਇੱਥੇ ਮੋਗੇ ਤੋਂ, ਸੇਵਾ ਸੁਸਾਇਟੀ ਸਮਾਜ ਦੇ। ਸੋ ਇਸ ਤਰ੍ਹਾਂ ਸਾਰੇ ਤੁਸੀਂ ਆਪ ਆ ਕੇ ਇੱਥੇ ਪ੍ਰੈਕਟੀਕਲ ਦੇਖੋ। ਇਹ ਵੀ ਆਏ, ਇਹਨਾਂ ਨੇ ਵੇਖਿਆ ਜਦੋਂ ਵੀਰ ਨਾਲ ਗੱਲਾਂ ਬਾਤਾਂ ਕੀਤੀਆਂ ਵੀ ਯਾਰ ਗੁਰਸਿੱਖ ਭਰਾ ਹੀ ਖੜਾ ਵਾ, ਤੇ ਇਹਨਾਂ ਨੇ ਵੀ ਆਪਣੇ ਜੋ ਦਸਵੰਧ ਸੀਗਾ ਇਹਨਾਂ ਨੇ ਵਾਜਬ ਕੀਤਾ। ਸੋ ਧੰਨਵਾਦ ਆ ਬਾਈ ਜੀ, ਮਹਾਰਾਜ ਮਿਹਰ ਕਰਨ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ, thank you ਜੀ, thank you ਬਾਈ ਜੀ, ਬਹੁਤ ਧੰਨਵਾਦ, ਚੰਗਾ ਲੱਗਿਆ। ਔਰ ਇਹਨਾਂ ਦਾ ਧੰਨਵਾਦ ਜੀ, ਜਦੋਂ ਮੈਂ ਤੁਹਾਡੀ ਗੱਲਬਾਤ ਬਾਰੇ ਇਹਨਾਂ ਨੂੰ ਦੱਸ ਰਿਹਾ ਸੀਗਾ ਤਾਂ ਸਪੈਸ਼ਲੀ ਇਕੱਠੇ ਹੋ ਕੇ ਫਿਰ ਤੁਹਾਡੇ ਲਈ ਮਾਇਆ ਲੈ ਕੇ ਆਏ ਨੇ। ਇਹਨਾਂ ਵਾਸਤੇ ਵੀ ਅਰਦਾਸ ਕਰਿਓ, ਮਾਲਕ ਇਹਨਾਂ ਨੂੰ ਹੋਰ ਦੇਵੇ।
ਜਿਵੇਂ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਜੀ ਤੁਹਾਨੂੰ, ਮੇਰੇ ਬੱਚੇ ਚਲੋ ਪੜ੍ਹਾ ਵੀ ਸਕਾਂ ਮੈਂ, ਜਲਦੀ ਜਲਦੀ ਅੱਖ ਠੀਕ ਹੋ ਜਾਏ। ਮੈਂ ਤਾਂ ਇਹ ਅਰਦਾਸ ਕਰਦਾ ਕਿ ਮੈਂ ਪਾਠ ਪੰਜ ਕਰਾਂਗਾ ਸੁਖਮਨੀ ਸਾਹਿਬ ਦੇ।
ਵਾਹ,
ਮੈਂ ਤਾਂ ਮਹਾਰਾਜ ਅੱਗੇ ਇਹੀ ਅਰਦਾਸ ਕੀਤੀ ਹੋਈ ਕਿ ਮਹਾਰਾਜ ਜਦੋਂ ਅੱਖ ਦੀ ਰੋਸ਼ਨੀ ਆ ਗਈ, ਪੰਜ ਪਾਠ ਅੰਮ੍ਰਿਤ ਵੇਲੇ ਉੱਠ ਕੇ ਕਰਾਂਗਾ।
ਵਾਹਿਗੁਰੂ ਮਾਲਕ ਕਿਰਪਾ ਕਰੇ,
ਔਰ ਉੱਠ ਰਿਹਾ ਪੰਜ ਪਾਠ ਇੱਕ ਕਰਦਾ ਵਾਂ, ਪੰਜ ਕਰਾਂਗਾ।
ਵਾਹਿਗੁਰੂ ਕਿਰਪਾ ਕਰੇ, ਸਰਬੱਤ ਦਾ ਭਲਾ ਮੰਗਿਓ, ਮਾਲਕ ਸਭ ਨੂੰ ਬੁੱਧੀ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you Baba ji, thank you ਜੀ, thank you by, thank you ਜੀ, thank you Baba ji, thank you ਜੀ।